ਇੱਕ ਗਰੀਬ ਪਰਿਵਾਰ ਦੀ ਕੁੜੀ ਦਾ ਰਿਸ਼ਤਾ ਇੱਕ ਚੰਗੇ ਘਰ ਦੇ ਵਿੱਚ ਹੁੰਦਾ। ਵਿਆਹ ਦੇ ਕਾਰਡ ਵੰਡੇ ਜਾਂਦੇ ਆ, ਸਾਰੀਆਂ ਤਿਆਰੀਆਂ ਹੋ ਜਾਂਦੀਆਂ, ਪਰ ਵਿਆਹ ਤੋਂ ਕੁਝ ਦਿਨ ਪਹਿਲਾਂ ਕੁੜੀ ਦੇ ਮੰਗੇਤਰ ਦੀ ਮੌਤ ਹੋ ਜਾਂਦੀ ਹੈ। ਫਿਰ ਕਿਸ ਤਰ੍ਹਾਂ ਕੁੜੀ ਦਾ ਉਹ ਹੋਣ ਵਾਲਾ ਸਹੁਰਾ ਪਰਿਵਾਰ ਕੁੜੀ ਦੀ ਜ਼ਿੰਦਗੀ ਬਚਾਉਂਦਾ, ਇਸ ਕਹਾਣੀ ਬਾਰੇ ਗੱਲਬਾਤ ਕਰਾਂਗੇ। ਪਰਮਜੀਤ ਇੱਕ ਸਧਾਰਨ ਪਰਿਵਾਰ ਦੀ ਕੁੜੀ ਹੁੰਦੀ ਆ, ਜਿੱਥੇ ਬਹੁਤ ਮੁਸ਼ਕਲ ਨਾਲ ਗੁਜ਼ਾਰਾ ਹੁੰਦਾ। ਉਹਦੀਆਂ ਦੋ ਛੋਟੀਆਂ ਭੈਣਾਂ ਵੀ ਹੁੰਦੀਆਂ। ਪਰਮਜੀਤ ਆਪਣੀਆਂ ਤਿੰਨਾਂ ਭੈਣਾਂ ਵਿੱਚੋਂ ਸਭ ਤੋਂ ਵੱਡੀ ਹੁੰਦੀ ਆ ਤੇ ਉਹਨਾਂ ਦੇ ਕੋਈ ਭਰਾ ਵੀ ਨਹੀਂ ਹੁੰਦਾ, ਤੇ ਉਹਦਾ ਪਿਓ ਹਰਨੇਕ ਥੋੜ੍ਹੀ ਜਿਹੀ ਜ਼ਮੀਨ ਤੇ ਗੁਜ਼ਾਰਾ ਕਰਦਾ ਹੁੰਦਾ, ਵੀ ਬੜੀ ਮੁਸ਼ਕਲ ਨਾਲ ਗੁਜ਼ਾਰਾ ਹੁੰਦਾ, ਜ਼ਮੀਨ ਨਾਂ ਦੇ ਬਰਾਬਰ ਹੁੰਦੀ ਆ।
ਹੂੰ।
ਹੁਣ ਇੱਕ ਘਰ ਦੇ ਵਿੱਚ ਤਿੰਨ ਧੀਆਂ ਹੋਣ ਤੇ ਕੋਲੇ ਗੁਜ਼ਾਰੇ ਜੋਗੀ ਜ਼ਮੀਨ ਵੀ ਨਾ ਹੋਵੇ, ਉਹ ਵੀ ਜ਼ਿੰਦਗੀ ਇੱਕ ਤਰ੍ਹਾਂ ਦੀ ਅਜਾਬ ਬਣ ਜਾਂਦੀ ਹੈ ਮਾਂ-ਬਾਪ ਲਈ, ਹੈ ਨਾ। ਤੇ ਦੂਸਰੇ ਪਾਸੇ ਹਰਨੇਕ ਦੇ ਕਿਸੇ ਜਾਣਕਾਰ ਬੰਦੇ ਦੇ ਰਾਹੀਂ ਉਹਦੀ ਵੱਡੀ ਧੀ ਪਰਮਜੀਤ ਨੂੰ ਰਿਸ਼ਤਾ ਆਉਂਦਾ।
ਅੱਛਾ।
ਰਿਸ਼ਤਾ ਆਉਂਦਾ ਤਾਂ ਸਾਰੇ ਇੱਕਦਮ ਹੈਰਾਨ ਵੀ ਹੋ ਜਾਂਦੇ ਆ ਵੀ ਸਾਡੇ ਪੱਲੇ ਤਾਂ ਕੱਖ ਹੀ ਨਹੀਂ ਹੈਗਾ, ਵੀ ਸਾਨੂੰ ਰਿਸ਼ਤਾ ਅਚਾਨਕ ਕਿਵੇਂ ਆ ਗਿਆ।
ਹੂੰ।
ਪਰਮਜੀਤ ਨੂੰ ਪਹਿਲਾਂ ਵੀ ਬਹੁਤ ਸਾਰੇ ਰਿਸ਼ਤੇ ਆਏ ਸੀ, ਪਰ ਉਹਨਾਂ ਨੂੰ ਹਮੇਸ਼ਾ ਇਸ ਕਰਕੇ ਤਿਰਸਕਾਰਿਆ ਜਾਂਦਾ ਸੀ ਵੀ ਇਹਨਾਂ ਦਾ ਫੈਮਿਲੀ ਸਟੇਟਸ ਮੁੰਡੇ ਵਾਲਾ ਨਾਲ ਮੈਚ ਨਹੀਂ ਕਰਦਾ। ਅਗਲਿਆਂ ਨੂੰ ਇਹ ਸੀ ਵੀ ਘਰ 'ਚ ਤਿੰਨ ਧੀਆਂ ਨੇ, ਕੋਲੇ ਜ਼ਮੀਨ ਵੀ ਹੈ ਨਹੀਂ ਤੇ ਘਰ 'ਚ ਵੀ ਉੱਠਣ ਬੈਠਣ ਨੂੰ ਪ੍ਰੋਪਰ ਜਗ੍ਹਾ ਨਹੀਂ ਹੈਗੀ, ਵੀ ਇਹ ਸਾਰੀਆਂ ਚੀਜ਼ਾਂ ਪਰਮਜੀਤ ਦੇ ਰਿਸ਼ਤੇ 'ਤੇ ਭਾਰੀ ਪੈ ਜਾਂਦੀਆਂ ਸੀ।
ਅੱਛਾ।
ਪਰ ਜਿਹੜਾ ਹੁਣ ਰਿਸ਼ਤਾ ਆਇਆ ਸੀ, ਇਹ ਹੈਰਾਨ ਕਰਨ ਵਾਲਾ ਸੀ, ਕਿਉਂਕਿ ਇਹ ਪਰਮਜੀਤ ਦੇ ਪਰਿਵਾਰ ਨਾਲੋਂ ਕਿਤੇ ਚੌਗਣਾ ਅਮੀਰ ਪਰਿਵਾਰ ਸੀਗਾ।
ਅੱਛਾ।
ਉਸ ਪਰਿਵਾਰ ਦਾ ਮੁੰਡਾ ਕੁਲਜਿੰਦਰ, ਜਿਹੜਾ ਕਿ ਮਾਪਿਆਂ ਦਾ ਇਕਲੌਤਾ ਪੁੱਤ ਸੀਗਾ, ਉਹਨਾਂ ਵੱਲੋਂ ਰਿਸ਼ਤਾ ਪਰਮਜੀਤ ਨੂੰ ਆਉਂਦਾ ਤੇ ਹਰਨੇਕ ਦਾ ਕੋਈ ਜਾਣਕਾਰ ਬੰਦਾ ਸੱਜਣ ਸਿਉਂ ਰਿਸ਼ਤਾ ਲੈ ਕੇ ਆਉਂਦਾ।
ਅੱਛਾ।
ਉਹ ਆ ਕੇ ਦੱਸਦਾ ਕਿ ਇੱਦਾਂ ਕਰਕੇ ਇੱਕ ਚੰਗੀ ਜ਼ਮੀਨ ਆ, ਸਰਦੇ ਪੁੱਜਦੇ ਪਰਿਵਾਰ ਦਾ ਇੱਕੋ ਇੱਕ ਮੁੰਡਾ ਗਾ, ਵੀ ਆਪਣੀ ਧੀ ਨੂੰ ਰਿਸ਼ਤਾ ਆਉਂਦਾ। ਹੁਣ ਹਰਨੇਕ ਸਿੰਘ ਜਿਵੇਂ ਦੁਨੀਆ ਦਾ ਚਿਹਰਾ ਦੇਖ ਚੁੱਕਾ ਸੀ, ਉਹ ਸੋਚਦਾ ਸੀ ਵੀ ਸਾਡੇ ਅੱਲੇ ਪੱਲੇ ਤਾਂ ਕੁਛ ਨਹੀਂ, ਅਸੀਂ ਤਾਂ ਤਿੰਨ ਟਾਈਮ ਦੀ ਸਾਡੇ ਕੋਲ ਰੋਟੀ ਮਸਾਂ ਜੁੜਦੀ ਆ, ਵੀ ਸਾਨੂੰ ਐਡੇ ਵੱਡੇ ਘਰ ਦੇ ਲੋਕਾਂ ਨੇ ਕਿੱਦਾਂ ਅਪਰੋਚ ਕਰ ਲਈ, ਹੈ ਨਾ।
ਹੂੰ।
ਇਹ ਸਵਾਲ ਉਹਨੇ ਉੱਠਿਆ ਤੇ ਉਹਨੇ ਆਪਦੇ ਸਾਥੀ ਸੱਜਣ ਸਿੰਘ ਨੂੰ ਕਿਹਾ, ਕਹਿੰਦਾ ਵੀ ਬਾਈ ਤੈਨੂੰ ਸਾਡੇ ਹਾਲਾਤ ਪਤਾ, ਵੀ ਜੇ ਰਿਸ਼ਤਾ ਉੱਠਿਆ ਅਗਲਿਆਂ ਨੇ ਸਾਡੇ ਬਾਰੇ ਜਾਣਿਆ ਨਹੀਂ ਹੋਊਗਾ, ਵੀ ਤੂੰ ਕਿਤੇ ਮਜ਼ਾਕ ਤਾਂ ਨਹੀਂ ਕਰ ਰਿਹਾ ਹੈਗਾ। ਉਹ ਕਹਿੰਦਾ ਵੀ ਧੀਆਂ ਭੈਣਾਂ ਦੇ ਮਾਮਲੇ 'ਚ ਕਾਹਦੇ ਮਜ਼ਾਕ, ਵੀ ਇਹ ਗੱਲ ਸੱਚੀ ਆ ਵੀ ਉਹਨਾਂ ਨੂੰ ਲੱਗਿਆ ਵੀ ਸਾਨੂੰ ਇੱਕ ਸਧਾਰਨ ਪਰਿਵਾਰ ਦੀ ਕੁੜੀ ਚਾਹੀਦੀ ਹੈ ਜਿਹੜੀ ਘਰ ਸਾਂਭ ਲਵੇ। ਹੁਣ ਗਰੀਬ ਦੇ ਘਰ ਵਿੱਚ ਇਹੀ ਹੁੰਦਾ ਕਿ ਬੱਚੇ ਸਲੱਗ ਹੁੰਦੇ ਆ, ਪਰ ਉਹ ਅਮੀਰ ਨਹੀਂ ਹੁੰਦੇ, ਉਹਨਾਂ ਕੋਲ ਜ਼ਿੰਦਗੀ ਦੀਆਂ ਜ਼ਿਆਦਾ ਸਹੂਲਤਾਂ ਨਹੀਂ ਹੁੰਦੀਆਂ। ਇਹੀ ਚੀਜ਼ ਪਰਮਜੀਤ ਦੇ ਪਰਿਵਾਰ 'ਚ ਸੀ। ਤਾਂ ਉਹਨੇ ਹਰਨੇਕ ਨੇ ਇਹ ਗੱਲ ਆਪਦੇ ਘਰ ਵਾਲੀ ਨਾਲ ਕੇ ਕੀਤੀ ਵੀ ਇੱਦਾਂ ਕਰਕੇ ਪਰਮਜੀਤ ਦੇ ਰਿਸ਼ਤੇ ਦੀ ਗੱਲ ਹੋਈ ਆ, ਵੀ ਮੈਨੂੰ ਸੱਜਣ ਸਿੰਘ ਨੇ ਰਿਸ਼ਤੇ ਦੀ ਦੱਸ ਪਾਈ ਆ। ਤਾਂ ਪਰਮਜੀਤ ਦੀ ਮਾਂ ਕਹਿੰਦੀ ਵੀ ਆਪਾਂ ਕੁਛ ਨਹੀਂ ਪੁੱਛਣਾ, ਅਗਲਿਆਂ ਨੇ ਵੀ ਸੋਚ ਸਮਝ ਕੇ ਸਾਡੇ ਵੱਲ ਪੈਰ ਵਧਾਏ ਹੋਣਗੇ, ਵੀ ਅਸੀਂ ਪੁੱਛ ਗਿੱਛ ਕਾਹਤੋਂ ਪੈਣਾ, ਵੀ ਸੱਜਣ ਹੈਗਾ ਵਿਚਕਾਰ, ਉਹਨੇ ਗੱਲ ਆਪਣੀ ਕੰਪਲੀਟ ਕਰ ਦੇਣੀ ਆ, ਹੋ ਜਾਣਾ ਸਾਰਾ ਕੁਛ, ਹੈ ਨਾ।
ਹੂੰ।
ਤੇ ਫਿਰ ਕੀ ਹੁੰਦਾ, ਦੂਸਰੇ ਪਾਸੇ ਜਿਹੜਾ ਕੁਲਜਿੰਦਰ ਸਿੰਘ ਦਾ ਬਾਪ ਹੁੰਦਾ ਹੈ ਨਾ, ਉਹ ਖੇਤਾਂ ਦੇ ਵਿੱਚ ਜਾਣ ਆਉਣ ਕਰਦਾ, ਉਹਨਾਂ ਨੇ ਕੰਮ ਵਾਲੇ ਬੰਦੇ ਰੱਖੇ ਹੁੰਦੇ, ਇੰਨੀ ਜ਼ਮੀਨ ਦਾ ਸਾਰਾ ਕੁਛ ਵੇਖਣਾ ਕਰਨਾ। ਤੇ ਇੱਧਰਲੇ ਪਾਸੇ ਕੁਲਜਿੰਦਰ ਘਰ ਦੇ ਵਿੱਚੋਂ ਦੋ ਦੋ ਦਿਨ ਗਾਇਬ ਵੀ ਰਹਿੰਦਾ, ਆ ਵੀ ਜਾਂਦਾ।
ਮਾਂ ਨੂੰ ਥੋੜ੍ਹਾ ਥੋੜ੍ਹਾ ਅਹਿਸਾਸ ਹੁੰਦਾ ਵੀ ਉਹਦੇ ਪੁੱਤ ਦੀ ਰਹਿਣੀ ਬਹਿਣੀ ਚੰਗੇ ਲੋਕਾਂ 'ਚ ਨਹੀਂ ਹੈ। ਪਿਓ ਦੇ ਉਹ ਬਾਹਲਾ ਮੱਥੇ ਨਹੀਂ ਲੱਗਦਾ ਹੈਗਾ। ਮਾਂ ਇੱਕ ਬਹੁਤ ਵੱਡਾ ਪਰਦਾ ਪਾਈ ਰੱਖਦੀ ਆ ਆਪਣੇ ਪੁੱਤ 'ਤੇ ਕਿ ਉਹਦੇ ਘਰ ਵਾਲੇ ਨੂੰ ਕੁਛ ਨਾ ਪਤਾ ਲੱਗੇ। ਦੂਸਰੇ ਪਾਸੇ ਉਹ ਸੱਜਣ ਸਿਉਂ ਦੇ ਨਾਲ ਗੱਲਬਾਤ ਕਰਦੀ ਰਹਿੰਦੀ ਆ ਵੀ ਜਿੰਨੀ ਜਲਦੀ ਹੋ ਸਕਦਾ ਸਾਨੂੰ ਕੁੜੀ ਦਾ ਰਿਸ਼ਤਾ ਲਿਆ ਦਿਓ। ਹੁਣ ਸੱਜਣ ਸਿੰਘ ਅੰਦਰੋਂ ਅੰਦਰੀ ਇਹ ਵੀ ਸੋਚਦਾ ਵੀ ਇੰਨੀ ਕਾਹਲ, ਐਡਾ ਵੱਡਾ ਪਰਿਵਾਰ ਆ, ਇੱਕ ਪਾਸੇ ਮਹਿਲ, ਇੱਕ ਪਾਸੇ ਕੱਚਾ ਢਾਰਾ, ਵੀ ਕਿੰਨਾ ਫਰਕ ਆ, ਵੀ ਕਾਹਲ ਕਾਹਤੋਂ ਕਰ ਰਹੇ ਆ। ਉਹਨੇ ਸੋਚਿਆ, ਫਿਰ ਸੋਚਿਆ ਵੀ ਠੀਕ ਹੈ ਭਾਈ, ਹਰਨੇਕ ਨੂੰ ਵੀ ਕਾਹਲ ਆ ਵੀ ਕੁੜੀ ਦਾ ਰਿਸ਼ਤਾ ਹੋ ਜੇ। ਤੁਸੀਂ ਇਹ ਦੇਖੋ, ਉਹ ਇੱਕ ਮੰਗਣਾ ਕਰਦੇ ਆ। ਮੰਗਣੇ ਦੇ ਵਿੱਚ ਕੁਲਜਿੰਦਰ ਦੀ ਮਾਂ ਚੰਗਾ ਸੋਨੇ ਦਾ ਸੈੱਟ ਪਾ ਕੇ ਜਾਂਦੀ ਆ ਪਰਮਜੀਤ ਨੂੰ, ਸਿਰਫ ਮੰਗਣੇ ਦੇ ਵਿੱਚ, ਔਰ ਸਾਰਾ ਖਰਚਾ ਉਹ ਖੁਦ ਕਰਦੇ ਆ। ਤਾਂ ਹਰਨੇਕ ਸਿੰਘ ਸਿਰਫ ਹੱਥ ਬੰਨੀ ਖੜਾ ਹੁੰਦਾ ਵੀ ਮੇਰੀ ਧੀ ਦੀ ਕਿੱਡੀ ਵੱਡੀ ਕਿਸਮਤ ਆ। ਤਾਂ ਮੁੰਡੇ ਦਾ ਪਿਓ ਹਰਨੇਕ ਸਿੰਘ ਨੂੰ ਇਹ ਕਹਿੰਦਾ ਵੀ ਤੁਸੀਂ ਧੀ ਦੇਤੀ, ਸਾਡੇ ਲਈ ਇਹ ਬਹੁਤ ਵੱਡੀ ਗੱਲ ਆ। ਔਰ ਸਾਰੇ ਪਿੰਡ ਦੇ ਵਿੱਚ ਇਹ ਗੱਲ ਬੜੀ ਹੈਰਾਨੀ ਭਰੀ ਹੋ ਜਾਂਦੀ ਆ ਕਿ ਇੱਕ ਸਧਾਰਨ ਜਮਾਂ ਗਰੀਬ ਪਰਿਵਾਰ ਦਾ ਰਿਸ਼ਤਾ ਐਡੇ ਵੱਡੇ ਖਾਨਦਾਨ ਨਾਲ ਜੁੜ ਗਿਆ, ਔਰ ਉਹ ਜਿਹੜੇ ਇੰਨਾ ਸੋਨਾ ਕੁੜੀ ਨੂੰ ਮੰਗਣੇ 'ਤੇ ਪਾ ਗਏ।
ਅੱਛਾ।
ਕਿਉਂਕਿ ਸ਼ਰੀਕੇ 'ਚ ਤੁਹਾਨੂੰ ਪਤਾ ਇਹ ਚੀਜ਼ਾਂ ਹੁੰਦੀਆਂ ਹੀ ਆ, ਹੈ ਨਾ। ਚਲੋ ਉਹਨਾਂ ਦਾ ਰਿਸ਼ਤਾ ਹੋ ਜਾਂਦਾ, ਮੰਗਣਾ ਹੋ ਜਾਂਦਾ। ਫਿਰ ਕੁਲਜਿੰਦਰ ਦੀ ਹੌਲੀ ਹੌਲੀ ਕਰਕੇ ਸਾਂਝ ਪੈਂਦੀ ਆ ਪਰਮਜੀਤ ਦੇ ਨਾਲ ਫੋਨ 'ਤੇ, ਅਤੇ ਗੱਲਾਂ ਬਾਤਾਂ ਹੁੰਦੀਆਂ ਨੇ। ਪਰਮਜੀਤ ਵੀ ਸਮਝਣ ਦੀ ਕੋਸ਼ਿਸ਼ ਕਰਦੀ ਆ। ਹੁਣ ਜਿਹੜੇ ਬੱਚੇ ਗਰੀਬੀ 'ਚ ਪਲੇ ਹੋਣ ਜਾਂ ਜਿੱਦਾਂ ਵੀ ਹੋਣ, ਉਹ ਘਰ ਦੇ ਹਾਲਾਤ ਦੇ ਹਿਸਾਬ ਨਾਲ ਗੱਲ ਕਰਦੇ ਆ। ਹੁਣ ਕੁਲਜਿੰਦਰ ਨੇ ਦੋ ਦੋ ਦਿਨ ਗਾਇਬ ਰਹਿਣਾ, ਗੱਲ ਨਾ ਕਰਨੀ, ਫਿਰ ਆ ਕੇ ਗੱਲ ਕਰਨੀ, ਤਾਂ ਉਹਨੇ ਗੱਲਾਂ ਵੀ ਅਜੀਬ ਕਰਨੀਆਂ। ਪਰ ਪਰਮਜੀਤ ਵੀ ਇਸ ਗੱਲ ਦਾ ਓਹਲਾ ਰੱਖ ਗਈ। ਹੁਣ ਉਹ ਕਹਿ ਰਿਹਾ ਵੀ ਸਾਨੂੰ ਛੇਤੀ ਤੋਂ ਛੇਤੀ ਰਿਸ਼ਤਾ ਚਾਹੀਦਾ। ਮੰਗਣਾ ਹੋ ਗਿਆ, ਚਾਰੇ ਪਾਸੇ ਠਾਠ ਬਾਠ ਵੱਜ ਗਏ ਵੀ ਹਾਂ ਬਹੁਤ ਤਕੜੇ ਘਰ 'ਚ ਰਿਸ਼ਤਾ ਹੋਇਆ। ਉੱਧਰਲੇ ਪਾਸੇ ਬਹੁਤ ਸਾਰੇ ਲੋਕਾਂ ਨੂੰ ਇਹ ਹੁੰਦਾ ਵੀ ਇਹਨਾਂ ਨੇ ਜੇ ਰਿਸ਼ਤਾ ਕੀਤਾ ਤਾਂ ਕੀ ਸੋਚ ਸਮਝ ਕੇ ਕੀਤਾ ਹੋਊਗਾ। ਕੁਛ ਕੁ ਦਿਨ ਵਾਪਰਦੇ ਆ ਹਲੇ, ਤਾਂ ਸੱਜਣ ਸਿੰਘ ਸੁਨੇਹਾ ਲੈ ਕੇ ਆਉਂਦਾ ਵੀ ਭਾਈ ਉਹ ਵਿਆਹ ਮੰਗ ਰਹੇ ਆ, ਤੁਸੀਂ ਜਿੰਨੀ ਜਲਦੀ ਹੋ ਸਕਦਾ ਵਿਆਹ ਕਰੋ।
ਹੂੰ।
ਅਤੇ ਹਰਨੇਕ ਕਹਿੰਦਾ ਵੀ ਸਾਨੂੰ ਤਾਂ ਅਸੀਂ ਤਾਂ ਪਹਿਲਾਂ ਹੀ ਸੋਚ ਰਹੇ ਹਾਂ ਵੀ ਉਹ ਵਿਆਹ ਨੂੰ ਕਹਿਣ 'ਤੇ ਅਸੀਂ ਭਾਈ ਆਪਦਾ ਕੋਈ ਪ੍ਰਬੰਧ ਕਰੀਏ। ਸੱਜਣ ਸਿੰਘ ਨੇ ਸਾਫ਼ ਹੀ ਕਹਿ ਤਾ ਵੀ ਉਹਨਾਂ ਨੇ ਪ੍ਰਬੰਧ ਕਰਾਉਣਾ ਨਹੀਂ, ਆਪਦੇ ਘਰ 'ਚ ਵੱਡੀ ਪਾਰਟੀ ਰੱਖਣੀ ਆ, ਉਹਨਾਂ ਨੇ ਸਿਰਫ ਆਨੰਦ ਕਾਰਜ ਲੈਣੇ ਆ।
ਅੱਛਾ।
ਚਲੋ ਘਰਦਿਆਂ ਨੇ ਇਹ ਗੱਲ ਮੰਨ ਲਈ ਸੱਜਣ ਸਿੰਘ ਦੀ, ਦੋਨਾਂ ਧਿਰਾਂ ਨੂੰ ਸੁਨੇਹੇ ਪਹੁੰਚ ਗਏ ਵੀ ਅਠਾਈ ਦਿਨਾਂ 'ਤੇ ਬਰਾਤ ਆਊਗੀ। ਤਿਆਰੀਆਂ ਬਿਆਰੀਆਂ 'ਚ ਸਮਾਂ ਲੰਘਣ ਲੱਗ ਗਿਆ। ਪਰਮਜੀਤ ਦੀਆਂ ਸਹੇਲੀਆਂ ਵੀ ਉੱਥੇ ਰਸਕ ਕਰਦੀਆਂ ਨੇ ਕਿ ਤੈਨੂੰ ਕਿੰਨਾ ਵਧੀਆ ਘਰ ਮਿਲ ਗਿਆ, ਤੇਰੀ ਕਿਸਮਤ ਆ। ਔਰਤਾਂ ਵੀ ਪਰਮਜੀਤ ਦੀ ਮਾਂ ਨੂੰ ਆ ਕੇ ਵਧਾਈਆਂ ਦਿੰਦੀਆਂ ਵੀ ਬਹੁਤ ਵਧੀਆ ਹੋ ਗਿਆ ਤੁਹਾਡਾ ਜਿਹੜਾ ਰਿਸ਼ਤਾ ਜੁੜ ਗਿਆ ਭਾਈ, ਹੈ ਨਾ, ਹੁਣ ਕੁੜੀਆਂ ਦਾ ਤੋਰਾ ਤੁਰ ਪਊਗਾ। ਦੂਸਰੇ ਪਾਸੇ ਜਿਹੜਾ ਕੁਲਜਿੰਦਰ ਆ, ਉਹ ਵਿਆਹ ਦੇ ਤਿਆਰੀਆਂ ਦੇ ਦਿਨਾਂ ਦਰਮਿਆਨ ਘਰ 'ਚੋਂ ਗਾਇਬ ਰਹਿਣ ਲੱਗ ਜਾਂਦਾ। ਅਤੇ ਚਲੋ ਵਿਆਹ ਦੀ ਤਰੀਕ ਵੀ ਤੈਅ ਹੋ ਜਾਂਦੀ ਹੈ, ਕਾਰਡ ਵੀ ਵੰਡੇ ਜਾਂਦੇ ਆ, ਬਿਲਕੁਲ ਸਾਰੀਆਂ ਤਿਆਰੀਆਂ ਓਕੇ ਹੋ ਜਾਂਦੀਆਂ ਨੇ। ਹੁਣ ਕੁਲਜਿੰਦਰ ਦੂਸਰੇ ਪਾਸੇ ਜਦੋਂ ਕਹਿ ਦਿੰਦੇ ਆ ਵੀ ਸਾਹੇ ਬੱਧਾ ਗਿਆ ਤਾਂ ਉਹਨੂੰ ਬਾਹਰ ਨਹੀਂ ਜਾਣ ਦੇਣਾ, ਕੁਲਜਿੰਦਰ ਇਹਨਾਂ ਚੀਜ਼ਾਂ ਨੂੰ ਕੁਛ ਵੀ ਨਹੀਂ ਮੰਨਦਾ। ਉਹ ਆਪਦੀ ਮਾਂ ਨੂੰ ਹਾਸੇ ਨਾਲ ਆਨੇ ਬਹਾਨੇ ਕਹਿ ਕੇ ਨਿਕਲ ਜਾਂਦਾ ਵੀ ਮੈਂ ਦੋਸਤਾਂ ਨੂੰ ਮਿਲਣਾ, ਮੈਂ ਫਲਾਨੇ ਨੂੰ ਵਿਆਹ 'ਤੇ ਸੱਦਣਾ, ਆਪਾਂ ਨੂੰ ਆਹ ਪ੍ਰਬੰਧ ਕਰਨੇ ਪੈਣੇ ਆ। ਉਹ ਵਿਆਹ ਦੇ ਪ੍ਰਬੰਧਾਂ ਦੇ ਬਹਾਨੇ ਦੇ ਵਿੱਚ ਬਾਹਰ ਕਿਤੇ ਹੋਰ ਆਉਣ ਜਾਣ ਕਰਦਾ। ਇੱਕ ਦਿਨ ਕੀ ਹੁੰਦਾ, ਘਰ ਦੇ ਵਿੱਚ ਵਧੀਆ ਤਿਆਰੀਆਂ ਹੋ ਰਹੀਆਂ ਹੁੰਦੀਆਂ, ਘਰ 'ਚ ਕੁਲਜਿੰਦਰ ਦੇ ਮਾਮੇ ਚਾਚੇ ਦੇ ਮੁੰਡੇ ਵੀ ਇਕੱਠੇ ਹੋਏ ਹੁੰਦੇ ਆ, ਪੂਰਾ ਹੱਲਾ ਗੁੱਲਾ ਹੋ ਰਿਹਾ ਹੁੰਦਾ ਜਿਵੇਂ ਵਿਆਹ ਵਾਲੇ ਮਾਹੌਲ ਦੇ ਵਿੱਚ ਹੁੰਦਾ। ਕੁਲਜਿੰਦਰ ਚੁਬਾਰੇ ਦੇ ਵਿੱਚ ਸੁੱਤਾ ਪਿਆ ਹੁੰਦਾ, ਥੱਲੇ ਹਾਸਾ ਖੇਡਾ ਹੋ ਰਿਹਾ ਹੁੰਦਾ। ਤਾਂ ਕੁਲਜਿੰਦਰ ਦੀ ਮਾਂ ਕਹਿੰਦੀ ਆ ਵੀ ਇੱਥੇ ਤੁਸੀਂ ਰੌਣਕ ਮੇਲਾ ਲਾ ਰੱਖਿਆ, ਵੀ ਵਿਆਹ ਵਾਲੇ ਨੂੰ ਵੀ ਪੁੱਛ ਲਓ ਜਾ ਕੇ, ਉਹਨੂੰ ਚੁਬਾਰੇ ਤੋਂ ਹੇਠਾਂ ਲਿਆਓ, ਤੁਹਾਡੇ ਨਾਲ ਚਾਹ ਪਾਣੀ ਪੀ ਲੂਗਾ, ਤੁਸੀਂ ਕੋਈ ਕੰਮ ਕਾਰ ਕਰ ਲਿਓ, ਵੀ ਹਾਸੇ ਖੇਡਿਆਂ 'ਚ ਕਿਉਂ ਤੁਸੀਂ ਟਾਈਮ ਲੰਘਾਇਆ। ਹਜੇ ਮਤਲਬ ਕੁਲਜਿੰਦਰ ਦੀ ਮਾਂ ਨੇ ਇਹ ਗੱਲ ਕਹੀ ਆ ਤੇ ਉਹਨਾਂ ਵਿੱਚੋਂ ਇੱਕ ਜਣਾ ਭੱਜ ਕੇ ਚੁਬਾਰੇ 'ਤੇ ਚੜ੍ਹ ਜਾਂਦਾ। ਉਹ ਜਾ ਕੇ ਕੀ ਵੇਖਦਾ ਵੀ ਕੁਲਜਿੰਦਰ ਆਪਦੇ ਮੂੰਹ 'ਤੇ ਸਿਰਹਾਣਾ ਰੱਖ ਕੇ ਸੁੱਤਾ ਪਿਆ ਹੋਇਆ। ਉਹਨੇ ਉਹਨੂੰ ਇੱਕ ਮਜ਼ਾਕ ਜਿਹਾ ਕੀਤਾ ਕਿ ਬਈ ਉੱਠ ਜਾ ਹੁਣ ਤਾਂ, ਵੀ ਸੌ ਸੌਂ ਕੇ ਥੋੜ੍ਹੀ ਸਰਨਾ। ਉਹ ਉੱਠਿਆ ਹੀ ਨਾ। ਉਹ ਫੇਰ ਉਹਨੇ ਦਰਵਾਜ਼ਾ ਖੜਕਾਤਾ, ਦਰਾਂ 'ਚ ਪਹਿਲਾਂ ਉਹਨੂੰ ਖੜ੍ਹ ਕੇ ਵੇਖਿਆ, ਫਿਰ ਦਰਵਾਜ਼ਾ ਖੜਕਾਇਆ। ਕੁਲਜਿੰਦਰ ਬਿਲਕੁਲ ਵੀ ਨਹੀਂ ਹਿੱਲਿਆ। ਜਿਵੇਂ ਹੀ ਉਹਨੇ ਜਾ ਕੇ ਉਹਦੇ ਚਾਚੇ ਦੇ ਮੁੰਡੇ ਨੇ ਉਹਦਾ ਪੈਰ ਖਿੱਚਿਆ ਤਾਂ ਉਹਦੇ ਸਿਰਹਾਣੇ 'ਤੇ ਰੱਖੇ ਹੋਏ ਹੱਥ ਬਿਲਕੁਲ ਹਿੱਲ ਗਏ ਅਤੇ ਸਿਰਹਾਣਾ ਮੂੰਹ ਤੋਂ ਡਿੱਗਿਆ ਤਾਂ ਕੁਲਜਿੰਦਰ ਦੇ ਮੂੰਹ 'ਚੋਂ ਝੱਗ ਆ ਰਹੀ ਸੀ। ਕੁਲਜਿੰਦਰ ਦੀ ਇਹ ਹਾਲਤ ਦੇਖ ਕੇ ਉਹਦੇ ਚਾਚੇ ਦੇ ਮੁੰਡੇ ਦੇ ਪੈਰਾਂ ਥੱਲੇ ਜ਼ਮੀਨ ਨਿਕਲ ਗਈ ਅਤੇ ਉਹਨੇ ਭੱਜ ਕੇ ਆਵਾਜ਼ਾਂ ਮਾਰੀਆਂ, ਬਾਕੀ ਮੁੰਡੇ ਵੀ ਭੱਜ ਕੇ ਚੁਬਾਰੇ 'ਚ ਚੜ੍ਹ ਗਏ। ਪਿੱਛੇ ਹੀ ਮਾਂ ਹਫੜਾ ਦਫੜੀ ਕਰਦੀ ਪਹੁੰਚੀ। ਜਦੋਂ ਦੇਖਿਆ ਤਾਂ ਕੁਲਜਿੰਦਰ ਦੇ ਮੂੰਹ ਦੇ ਵਿੱਚੋਂ ਝੱਗ ਅਤੇ ਖੂਨ ਆ ਰਿਹਾ ਸੀਗਾ।
ਹੂੰ।
ਔਰ ਤੁਸੀਂ ਇਹ ਦੇਖੋ ਵੀ ਉਹਦੀ ਮਾਂ ਦਾ ਕੋਈ ਹਾਲ ਨਹੀਂ ਸੀਗਾ, ਜਿਸ ਕਦਰ ਕੁਲਜਿੰਦਰ ਹਾਲਾਤ 'ਚ ਪਿਆ ਹੋਇਆ ਸੀਗਾ ਕਿ ਮੂੰਹ 'ਚੋਂ ਬਲੱਡ ਵੀ ਆ ਰਿਹਾ ਸੀਗਾ। ਪਰ ਮੁੰਡੇ ਸਾਰੇ ਇਹ ਦੇਖ ਕੇ ਹੈਰਾਨ ਸੀ ਵੀ ਇਹਦੇ ਨਾਲ ਇਹ ਕਿੱਦਾਂ ਬਣ ਗਿਆ। ਉਸ ਟਾਈਮ ਤਾਂ ਉਹਨਾਂ ਨੂੰ ਇਹ ਲੱਗਦਾ ਸੀ ਸ਼ਾਇਦ ਅਟੈਕ ਆ ਗਿਆ ਹੋਵੇ, ਪਰ ਉਹਦੇ ਨਾਲ ਦੇ ਚਾਚੇ ਤਾਏ ਦੇ ਮੁੰਡਿਆਂ ਨੂੰ ਵੀ ਨਹੀਂ ਸੀ ਪਤਾ ਵੀ ਉਹਦਾ ਆਉਣ ਜਾਣ ਰਹਿਣ ਸਹਿਣ ਕਿੱਦਾਂ ਦੇ ਲੋਕਾਂ 'ਚ ਆ। ਉਹਦੀ ਮੌਤ ਹੁੰਦੀ ਆ, ਪਤਾ ਲੱਗਦਾ ਕਿ ਉਹ ਮਹਿੰਗਾ ਨਸ਼ਾ ਕਰਦਾ ਸੀ। ਹੁਣ ਦੂਸਰੇ ਪਾਸੇ ਕੁੜੀ ਵਾਲਿਆਂ ਤੱਕ ਗੱਲ ਪਹੁੰਚਾਉਣੀ, ਜਿੱਥੇ ਵਿਆਹ ਦੀਆਂ ਤਿਆਰੀਆਂ ਚੱਲ ਰਹੀਆਂ, ਸਭ ਕੁਛ ਹੋ ਰਿਹਾ, ਤਾਂ ਸਾਰੇ ਸੋਚਦੇ ਆ ਵੀ ਹੁਣ ਕੀ ਜਵਾਬ ਦਿੱਤਾ ਜਾਊਗਾ। ਮੁੰਡੇ ਦਾ ਪਿਓ ਵੈਸੇ ਹੀ ਦਿਮਾਗ ਦਾ ਸੰਤੁਲਨ ਖੋ ਕੇ ਬੈਠਾ ਹੋਇਆ ਵੀ ਮੈਂ ਕੀ ਕਵਾਂ, ਮੇਰੇ ਕੋਲ ਤਾਂ ਕੋਈ ਰਾਹ ਹੀ ਨਹੀਂ ਬਚਿਆ, ਵੀ ਮੇਰਾ ਤਾਂ ਘਰ ਪੱਟਿਆ ਗਿਆ, ਸਾਹਮਣੇ ਵਾਲੀ ਧੀ ਦਾ ਵੀ ਕੀ ਕਸੂਰ ਆ ਜਿਹੜਾ ਇਸ ਘਰ 'ਚ ਨਹੀਂ ਆਈ ਅਤੇ ਪਹਿਲਾਂ ਹੀ ਵਿਧਵਾ ਹੋ ਗਈ, ਹੈ ਨਾ।
ਹੂੰ।
ਤਾਂ ਫਿਰ ਸੱਜਣ ਸਿਉਂ ਦੇ ਰਾਹੀਂ ਸੁਨੇਹਾ ਪਹੁੰਚਦਾ ਵੀ ਇੱਦਾਂ ਕਰਕੇ ਆਹ ਗੱਲ ਹੋ ਗਈ। ਹਰਨੇਕ ਨੂੰ ਉਹ ਜਦੋਂ ਦੱਸਦਾ ਤਾਂ ਹਰਨੇਕ ਧਾਹਾਂ ਮਾਰ ਕੇ ਰੋਂਦਾ ਵੀ ਕਿਸਮਤ ਨੇ ਸਾਡੇ ਨਾਲ ਕੀ ਖੇਡ ਖੇਡੀ, ਮੇਰੀ ਧੀ ਸੁਹਾਗਣ ਹੋਣ ਤੋਂ ਪਹਿਲਾਂ ਹੀ ਵਿਧਵਾ ਹੋ ਗਈ, ਹੈ ਨਾ। ਘਰ 'ਚ ਬੁਰੇ ਹਾਲ ਹੁੰਦੇ ਆ ਸਾਰਿਆਂ ਦੇ ਰੋ ਰੋ ਕੇ। ਉਹ ਜਿਹੜਾ ਇੱਕ ਮੁਸੀਬਤਾਂ ਦਾ ਪਹਾੜ ਟੁੱਟਦਾ, ਉਹ ਹਰਨੇਕ ਸਿੰਘ ਦੇ ਪਰਿਵਾਰ ਲਈ ਅਸਹਿ ਹੁੰਦਾ। ਸਾਰੇ ਪਿੰਡ ਦੇ ਵਿੱਚ ਜਿੱਥੇ ਖੁਸ਼ੀਆਂ ਮਨਾਈਆਂ ਗਈਆਂ ਸੀ ਵੀ ਚਲੋ ਕੁੜੀ ਦਾ ਰਿਸ਼ਤਾ ਹੋਇਆ, ਮਾਤਮ ਛਾ ਗਿਆ ਵੀ ਕੈਸੀ ਕਿਸਮਤ ਹੋਈ, ਇੱਕੋ ਦਮ ਅੱਖ ਦੇ ਫੋਰ 'ਚ ਸਾਰਾ ਕੁਛ ਬਦਲਤਾ।
ਹੂੰ।
ਹੁਣ ਦੂਸਰੇ ਪਾਸੇ ਜਦੋਂ ਕੁਲਜਿੰਦਰ ਦੀ ਮੌਤ ਤੋਂ ਬਾਅਦ ਸਾਰਾ ਕੁਛ ਪਤਾ ਲੱਗਦਾ ਵੀ ਇੰਨਾ ਨਸ਼ਾ ਉਹ ਕਰ ਚੁੱਕਾ ਸੀਗਾ, ਅਤੇ ਇਹ ਗੱਲ ਕੁਲਜਿੰਦਰ ਦੀ ਮਾਂ ਨੂੰ ਪਤਾ ਸੀ। ਉਹਨੇ ਉਹਦੇ ਪਿਓ ਤੋਂ ਵੀ ਉਹਲਾ ਰੱਖਿਆ ਸੀ। ਪਿਓ ਨੂੰ ਕਿਤੇ ਨਾ ਕਿਤੇ ਸ਼ੱਕ ਸੀਗਾ, ਪਰ ਉਹਨੂੰ ਇਸ ਗੱਲ ਦਾ ਸੀਗਾ ਕਿ ਠੀਕ ਹੈ, ਘਰ 'ਚ ਤੁਰਿਆ ਫਿਰਦਾ, ਆਉਣ ਜਾਣ ਕਰਦਾ, ਠੀਕ ਹੈ। ਉਹਨੂੰ ਇਸ ਗੱਲ ਦਾ ਬਿਲਕੁਲ ਨਹੀਂ ਸੀ ਪਤਾ ਵੀ ਇਹ ਬੁਰੀ ਤਰ੍ਹਾਂ ਨਸ਼ਾ ਕਰਦਾ, ਤਾਂਹੀਓ ਤਾਂ ਆਪਣੇ ਪਿਓ ਦੇ ਇੰਨਾ ਸਾਹਮਣੇ ਨਹੀਂ ਸੀ ਜਾਂਦਾ, ਮਾਂ ਹੀ ਪਰਦੇ ਪਾਉਂਦੀ ਰਹਿੰਦੀ ਸੀ। ਅਤੇ ਮਾਂ ਦੀ ਇਹ ਗੱਲ ਦੀ ਵੀ ਇੱਕ ਤਰ੍ਹਾਂ ਦੀ ਸਮਝ ਲਓ ਅੜੀ ਸੀ ਵੀ ਜਦੋਂ ਮੁੰਡਾ ਵਿਆਹਿਆ ਗਿਆ ਆਪੇ ਬੇਗਾਨੀ ਧੀ ਆ ਕੇ ਸੁਧਾਰ ਦੂਗੀ। ਉਹ ਕਾ ਕਾਰਨ ਇਹੀ ਸੀਗਾ ਵੀ ਮੈਂ ਜਿੰਨੀ ਜਲਦੀ ਹੋ ਸਕਦਾ ਆਪਦੇ ਪੁੱਤ ਦਾ ਵਿਆਹ ਕਰਾ ਦਾਂ, ਇਹਦੀ ਬੁਰੀ ਸੰਗਤ ਛੁੱਟ ਜੂਗੀ, ਘਰੇ ਕੁੜੀ ਆ ਗਈ, ਇਹ ਆਪਦੀ ਜ਼ਿੰਦਗੀ ਬਸਰ ਕਰਨਗੇ।
ਤੇ ਇਹੀ ਕਾਰਨ ਸੀਗਾ ਵਿਆਹ ਦਾ?
ਤੇ ਉਹਨੇ ਇਸ ਵਹਿਮ ਦੇ ਵਿੱਚ ਪੁੱਤ ਨੂੰ ਜਲਦੀ ਵਿਆਹੁਣ ਦੀ ਕਾਹਲੀ ਕੀਤੀ। ਅੱਛਾ, ਜਦੋਂ ਇਹ ਪੋਲ ਖੁੱਲ੍ਹਦਾ ਕੁਲਜਿੰਦਰ ਦੇ ਬਾਪ ਦੇ ਸਾਹਮਣੇ, ਉਹ ਆਪਣੇ ਆਪ ਨੂੰ ਹੋਰ ਪਿੱਟਦਾ ਵੀ ਮੇਰੇ ਘਰ ਵਾਲੀ ਨੇ ਹੀ ਐਡਾ ਵੱਡਾ ਓਹਲਾ ਰੱਖਿਆ ਵੀ ਮੈਂ ਤਾਂ ਕਿਸੇ ਪਾਸੇ ਜੋਗਾ ਨਹੀਂ ਰਿਹਾ, ਮੈਂ ਉਸ ਇੱਕ ਧੀ ਦੇ ਬਾਪ ਅੱਗੇ ਕੀ ਮੂੰਹ ਦਿਖਾਊਂਗਾ, ਮੈਂ ਉਹਨਾਂ ਨੂੰ ਇਹ ਕਹੂੰਗਾ ਕਿ ਮੇਰਾ ਪੁੱਤ ਨਸ਼ੇ ਕਰਦਾ ਸੀ ਤਾਂ ਤੁਰ ਗਿਆ। ਉਹ ਆਪਦੀ ਘਰ ਵਾਲੀ ਦੇ ਨਾਲ ਬਹਿਸ ਵਸਈਆ ਵੀ ਕਰਦਾ ਦੁੱਖ ਦੀ ਘੜੀ ਦੇ ਵਿੱਚ ਕਿ ਤੂੰ ਮੇਰੇ ਤੋਂ ਐਡਾ ਵੱਡਾ ਓਹਲਾ ਰੱਖ ਕੇ ਘਰ ਪੱਟਤਾ, ਆਪਦਾ ਤਾਂ ਪੱਟਿਆ, ਸਾਹਮਣੇ ਵਾਲਿਆਂ ਨੂੰ ਵੀ ਖੁੰਗਲ ਕਰਕੇ ਰੱਖਤਾ।
ਵੀ ਉਹਦਾ ਕੀ ਕਸੂਰ ਸੀ?
ਹਾਂ, ਉਹਦਾ ਕੀ ਕਸੂਰ ਸੀਗਾ ਵੀ ਜੇ ਤੂੰ ਪਹਿਲਾਂ ਦੱਸਿਆ ਹੁੰਦਾ। ਔਰ
ਉਹਦੇ ਪਿਓ ਨੂੰ ਪੂਰਾ ਜਿੰਨੀ ਵੀ ਖਬਰ ਨਹੀਂ ਸੀਗਾ ਕੋਈ ਨਸ਼ਾ ਕਰਦਾ ਹੋਵੇ ਬੰਦਾ, ਉਹਦੇ ਤਾਂ ਹਾਵ ਭਾਵ ਤੋਂ ਪਤਾ ਲੱਗ ਜਾਂਦਾ, ਖਾਸ ਕਰਕੇ ਪਿਓ ਨੂੰ ਉਹਦੇ ਮਾਂ ਪਿਓ।
ਕਿਉਂਕਿ ਕੁਲਜਿੰਦਰ ਆਪਦੇ ਬਾਪ ਨਾਲ ਉੱਦਾਂ ਵਿਚਰਦਾ ਹੀ ਨਹੀਂ ਸੀ, ਘਰ 'ਚ ਖੇਤ 'ਚ ਕੰਮ ਕਰਨ ਲਈ ਸੀਰੀ ਲੱਗੇ ਹੁੰਦੇ ਸੀ, ਉਹ ਤਾਂ ਪ੍ਰਾਹੁਣਾਚਾਰੀ ਗੇੜਾ ਮਾਰਦਾ ਸੀ ਸਿਰਫ ਖੇਤ, ਬਾਕੀ ਗੱਲਾਂ ਉਹਦੀ ਮਾਂ ਅੱਗੇ ਹੋ ਕੇ ਬਾਪ ਨਾਲ ਕਰ ਲੈਂਦੀ ਸੀ ਅਤੇ ਕੁਲਜਿੰਦਰ ਨੂੰ ਤਾਂ ਸਾਹਮਣੇ ਨਹੀਂ ਸੀ ਆਉਣ ਦਿੰਦੀ। ਮਾਪੇ ਨੂੰ ਇਹ ਵੀ ਹੋ ਜਾਂਦਾ ਚਲੋ ਮੁੰਡੇ ਖੁੰਡੇ ਆ, ਮਾੜਾ ਮੋਟਾ ਖਾਣ ਪੀਣ ਕਰਦੇ ਆ, ਪਰ ਉਹਨੂੰ ਇਸ ਗੱਲ ਦਾ ਬਿਲਕੁਲ ਵੀ ਇਲਮ ਨਹੀਂ ਸੀਗਾ ਕਿ ਉਹਦਾ ਪੁੱਤ ਖਤਰਨਾਕ ਨਸ਼ੇ ਕਰ ਰਿਹਾ।
ਅੱਛਾ, ਉਹਨੂੰ ਸ਼ਰਾਬ ਵਗੈਰਾ ਦੀ ਪਤਾ ਸੀ।
ਇਹ ਹਾਂ, ਉਹਨੂੰ ਸਿਰਫ ਸ਼ਰਾਬ ਵਗੈਰਾ ਦਾ ਪਤਾ ਸੀ, ਪਰ ਉਹਦੀ ਮਾਂ ਨੇ ਉਹਨੂੰ ਕਈ ਵਾਰ ਘਰੇ ਦੇਖਿਆ ਵੀ ਸੀ ਨਸ਼ਾ ਕਰਦੇ ਨੂੰ, ਪਰ ਉਹ ਰੋਕ ਨਹੀਂ ਸੀ ਸਕੀ। ਇੱਕ ਔਰਤ ਨੇ, ਇੱਕ ਮਾਂ ਨੇ ਐਡਾ ਵੱਡਾ ਓਹਲਾ ਰੱਖਿਆ ਅਤੇ ਆਪਣਾ ਘਰ ਖਤਮ ਕਰ ਲਿਆ। ਹੁਣ ਕੁਲਜਿੰਦਰ ਦਾ ਬਾਪ ਇਹ ਸੋਚਦਾ ਵੀ ਸਾਨੂੰ ਇਹ ਪਾਪ, ਸਾਨੂੰ ਸਭ ਕੁਛ ਪਤਾ ਹੁੰਦਿਆਂ ਹੋਇਆਂ ਪਹਿਲਾਂ ਓਹਲਾ ਤਾਂ ਮੇਰੇ ਘਰ ਵਾਲੀ ਰੱਖ ਗਈ, ਹੁਣ ਮੈਂ ਕੁੜੀ ਵਾਲਿਆਂ ਨਾਲ ਓਹਲਾ ਨਾ ਰੱਖਾਂ, ਮੈਂ ਉਹਨਾਂ ਨਾਲ ਗੱਲ ਸਪਸ਼ਟ ਕਰਾਂ ਵੀ ਉਹਨਾਂ ਦਾ ਉਹਨਾਂ ਨੂੰ ਕੋਈ ਤਣ ਪੱਤਣ ਲਾਈਏ। ਫਿਰ ਕੁਲਜਿੰਦਰ ਦਾ ਬਾਪ ਇਹ ਸੋਚਦਾ ਵੀ ਉਸ ਧੀ ਧਿਆਣੀ ਦਾ ਕੋਈ ਕਸੂਰ ਨਹੀਂ, ਕਸੂਰ ਤਾਂ ਸਾਡਾ ਸੀ, ਮੇਰੇ ਘਰ ਵਾਲੀ ਦਾ ਵੀ ਕਸੂਰ ਸੀ ਜਿਹੜੀ ਉਸ ਕਸੂਰਵਾਰ ਦੇ ਨਾਲ ਖੜ੍ਹ ਕੇ ਉਹਦੇ ਪਾਪ ਢੱਕਦੀ ਰਹੀ। ਉਹ ਕਹਿੰਦਾ ਕਿ ਮੈਂ ਪਛਤਾਵਾ ਵੀ ਕਰੂੰਗਾ ਤਾਂ ਮੈਂ ਕਿਸ ਗੱਲ ਦਾ ਕਰੂੰਗਾ ਵੀ ਮੈਨੂੰ ਉਸ ਤੁਸੀਂ ਧਰਮ ਸੰਕਟ 'ਚ ਪਾ ਕੇ ਰੱਖਤਾ।
ਹੂੰ।
ਕੁਲਜਿੰਦਰ ਦੇ ਪਿਓ ਕੋਲ ਸਿਰਫ ਇੱਕੋ ਇੱਕ ਰਾਸਤਾ ਹੁੰਦਾ ਵੀ ਉਹ ਆਪਣੇ ਸਿਰ 'ਤੇ ਉਸ ਝੂਠ ਦੇ ਬੋਝ ਨੂੰ ਲਾਹ ਕੇ ਚਿੰਤਾ ਮੁਕਤ ਹੋ ਜੇ। ਉਹ ਸੱਜਣ ਸਿਆਂ ਨੂੰ ਨਾਲ ਲੈ ਕੇ ਹਰਨੇਕ ਸਿਉਂ ਦੇ ਕੋਲ ਜਾਂਦਾ ਅਤੇ ਹੱਥ ਬੰਨ੍ਹ ਕੇ ਤਾਂ ਹੀ ਰੋਂਦਾ ਵੀ ਤੁਹਾਡੀ ਧੀ ਦੇ ਦੁੱਖ ਦਾ ਕਾਰਨ ਵੀ ਅਸੀਂ ਆਪ ਖੜ੍ਹੇ ਹਾਂ, ਅਤੇ ਹੱਥ ਬੰਨ੍ਹ ਕੇ ਇਹ ਗੱਲ ਕਹਿੰਦਾ ਵੀ ਮੈਂ ਤੁਹਾਨੂੰ ਇਸ ਦੁੱਖ ਦੀ ਘੜੀ 'ਚ ਛੱਡ ਨਹੀਂ ਸਕਦਾ, ਠੀਕ ਆ ਸਾਡੇ ਸਿਰ ਗੁਨਾਹ ਬਹੁਤ ਵੱਡਾ ਵੀ ਸਾਡੇ ਤੋਂ ਓਹਲਾ ਰਹਿ ਗਿਆ ਵੀ ਮੁੰਡਾ ਸਾਡਾ ਨਸ਼ਾ ਪੱਤਾ ਕਰਦਾ ਸੀ, ਅਤੇ ਇਸ ਗੱਲ ਦਾ ਸਭ ਤੋਂ ਵੱਡਾ ਓਹਲਾ ਕਿ ਮੇਰੇ ਘਰ ਵਾਲੀ ਨੇ ਵੀ ਮੈਨੂੰ ਪਤਾ ਨਹੀਂ ਲੱਗਣ ਦਿੱਤਾ, ਪਰ ਮੈਂ ਇਸ ਧੀ ਧਿਆਣੀ ਨੂੰ ਇਸ ਤਰ੍ਹਾਂ ਰੋਲਣਾ ਨਹੀਂ ਚਾਹੁੰਦਾ। ਹੁਣ ਇਹਦਾ ਰਿਸ਼ਤਾ ਮੈਂ ਆਪਣੇ ਹੀ ਖਾਨਦਾਨ 'ਚ ਲੈ ਕੇ ਜਾਊਂਗਾ, ਮੈਂ ਇਹਨੂੰ ਆਪਣੀ ਨੂੰਹ ਧੀ ਬਣਾ ਕੇ ਰੱਖੂੰਗਾ।
ਅੱਛਾ।
ਔਰ ਹਰਨੇਕ ਸਿੰਘ ਇਸ ਗੱਲ 'ਤੇ ਹੈਰਾਨ ਹੋ ਗਿਆ ਜਦੋਂ ਕੁਲਜਿੰਦਰ ਦੇ ਬਾਪ ਨੇ ਇਹ ਗੱਲ ਕਹੀ ਵੀ ਸਾਨੂੰ ਤਾਂ ਇਹ ਵੀ ਨਹੀਂ ਸੀ ਪਤਾ ਵੀ ਨਸ਼ਾ ਪੱਤਾ ਕਰਦਾ। ਹੁਣ ਹਰਨੇਕ ਅਤੇ ਹਰਨੇਕ ਦੇ ਘਰ ਵਾਲੀ ਇਹ ਸੋਚਦੇ ਆ ਵੀ ਜੇ ਇਹਨਾਂ ਦਾ ਮੁੰਡਾ ਨਸ਼ੇ ਪੱਤੇ ਕਰਦਾ ਸੀ, ਕੀ ਪਤਾ ਇਹਨਾਂ ਦੇ ਖਾਨਦਾਨ 'ਚ ਕੈਸੇ ਲੋਕ ਹੋਣਗੇ। ਉਹ ਸੋਚ ਵਿਚਾਰ 'ਚ ਪੈ ਜਾਂਦੇ ਆ। ਹੁਣ ਕੁਲਜਿੰਦਰ ਦਾ ਪਿਓ ਇਹ ਸੋਚਦਾ ਵੀ ਮੈਨੂੰ ਖੜ੍ਹੇ ਪੈਰ ਇਹ ਜਵਾਬ ਦੇ ਦੇਣ ਵੀ ਹਾਂ ਇਹ ਹਾਮੀ ਭਰ ਦੇਣ। ਫਿਰ ਸੱਜਣ ਸਿੰਘ ਸਮਝਾਉਂਦਾ ਵੀ ਇਹਨਾਂ 'ਤੇ ਵਕਤ ਪਿਆ, ਇਹਨਾਂ ਨੂੰ ਸਮਾਂ ਦਿਓ, ਆਪਾਂ ਥੋੜ੍ਹਾ ਜਿਹਾ ਸਮਾਂ ਲੈ ਕੇ ਵਿਚਾਰ ਕਰਦੇ ਹਾਂ ਵੀ ਫਿਰ ਆਪਾਂ ਪਰਮਜੀਤ ਦਾ ਰਿਸ਼ਤਾ ਜਿਵੇਂ ਤੁਸੀਂ ਕਹੋਗੇ ਕਰ ਦਾਂਗੇ। ਇੱਕ ਵਾਰ ਉਹਨਾਂ ਨੇ ਕੁਲਜਿੰਦਰ ਦੇ ਪਿਓ ਤੋਂ ਖਹਿੜਾ ਛੁਡਾ ਲਿਆ ਵਾਅਦਾ ਕਰਕੇ ਕਿ ਹਾਂ ਆਪਾਂ ਸੋਚ ਵਿਚਾਰ ਕਰਦੇ ਹਾਂ। ਫਿਰ ਕੀ ਹੁੰਦਾ, ਫਿਰ ਜਾਂਦੇ ਆ ਵਾਪਸ। ਸੱਜਣ ਦੁਬਾਰਾ ਕੁਲਜਿੰਦਰ ਦੇ ਪਿਓ ਕੋਲ ਜਾਂਦਾ, ਉਹਨੂੰ ਕਹਿੰਦਾ ਵੀ ਹੁਣ ਦੱਸ ਆਪਾਂ ਕੀ ਕਰੀਏ। ਕਹਿੰਦਾ ਹੁਣ ਤੁਸੀਂ ਆਪਦੇ ਮੂੰਹੋਂ ਦੱਸ ਕੇ ਆਏ ਹੋ ਵੀ ਸਾਡਾ ਪੁੱਤ ਨਸ਼ੇ 'ਤੇ ਲੱਗਿਆ ਸੀ, ਵੀ ਕੀ ਪਤਾ ਉਹਨਾਂ ਦਾ ਯਕੀਨ ਵੱਜਣਾ ਕਿ ਨਹੀਂ ਵੱਜਣਾ, ਹੈ ਨਾ।
ਪਹਿਲਾਂ ਵਿਸ਼ਵਾਸਘਾਤ ਕੀਤਾ ਹੈ ਨਾ ਉਹਨਾਂ ਨੇ।
ਹਾਂ, ਪਹਿਲਾਂ ਉਹਨਾਂ ਦਾ ਯਕੀਨ ਟੁੱਟ ਗਿਆ ਬੁਰੀ ਤਰ੍ਹਾਂ, ਵੀ ਹੁਣ ਪਤਾ ਨਹੀਂ ਹੈਗਾ, ਵੀ ਤੁਸੀਂ ਆਸ ਨਾ ਬੁਝਾਓ। ਕਹਿੰਦਾ ਪਰ ਤੁਹਾਨੂੰ ਪੱਕੇ ਪੈਰੀ ਹੋਣਾ ਪੈਣਾ, ਤੁਹਾਨੂੰ ਗਰੰਟੀ ਚੱਕਣੀ ਪੈਣੀ ਆ ਕਿ ਹਾਂ ਭਾਈ ਮੁੰਡਾ ਸਹੀ ਆ। ਜਦੋਂ ਕੁਲਜਿੰਦਰ ਦਾ ਬਾਪ ਗੱਲਬਾਤ ਕਰਕੇ ਘਰੇ ਆਉਂਦਾ ਤਾਂ ਆਉਂਦੇ ਨੂੰ ਕੁਲਜਿੰਦਰ ਦੀ ਮਾਂ ਚੱਕਵੇਂ ਪੈਰੀ ਉਹਦੇ ਪਿੱਛੇ ਪੈ ਜਾਂਦੀ ਆ ਵੀ ਹਜੇ ਤਾਂ ਮੇਰੇ ਪੁੱਤ ਦਾ ਸਿਵਾ ਠੰਡਾ ਨਹੀਂ ਹੋਇਆ, ਤੂੰ ਦੂਹਰੇ ਰਿਸ਼ਤੇ ਗੰਢਣ ਲੱਗਿਆ ਹੋਇਆ, ਵੀ ਕਿਹਦੇ ਸਿਰ 'ਤੇ ਲਿਆ ਕੇ ਉਹਨੂੰ ਰੱਖੇਗਾ। ਉਹ ਤਾਂ ਮੇਰਾ ਪੁੱਤ ਖਾ ਗਈ, ਮੇਰੇ ਘਰ 'ਚ ਆਉਣ ਤੋਂ ਪਹਿਲਾਂ ਮੇਰਾ ਪੁੱਤ ਖਾ ਗਈ, ਮੈਂ ਉਹਨੂੰ ਕਿਵੇਂ ਬਸਦੀ ਦੇਖ ਲਾਂ, ਮੇਰਾ ਤਾਂ ਪੁੱਤ ਹੀ ਨਹੀਂ ਬਚਿਆ।
ਅੱਛਾ।
ਜਦ ਕਿ ਉਹਦਾ ਪੁੱਤ ਕਿਵੇਂ ਗਿਆ ਉਹ ਉਸ ਮਾਈ ਨੂੰ ਚੰਗੀ ਤਰ੍ਹਾਂ ਪਤਾ ਸੀ। ਫਿਰ ਕੁਲਜਿੰਦਰ ਦਾ ਬਾਪ ਇਹ ਸੋਚਦਾ ਵੀ ਨਹੀਂ, ਮੇਰੇ ਸਿਰੋਂ ਸਾਰੀ ਉਮਰ ਬੋਝ ਨਹੀਂ ਲਹਿਣਾ, ਅਸੀਂ ਕਿਸੇ ਦੀ ਧੀ ਦੇ ਨਾਲ ਧੋਖਾ ਕੀਤਾ।
ਉਹ ਤਾੜਦਾ ਵੀ ਉਹਦੀ ਮਾਂ ਨੂੰ।
ਉਹ ਉਹਨੂੰ ਤਾੜਦਾ ਵੀ ਹੈ ਕਿ ਹੁਣ ਜੋ ਹੋਊਗਾ ਮੇਰੇ ਹਿਸਾਬ ਨਾਲ ਹੋਊਗਾ, ਜੇ ਤੂੰ ਐਡਾ ਵੱਡਾ ਓਹਲਾ ਨਾ ਰੱਖਿਆ ਹੁੰਦਾ ਅੱਜ ਮੈਨੂੰ ਇਸ ਤਰ੍ਹਾਂ ਵਿਚਾਲੇ ਨਹੀਂ ਸੀ ਫਸਣਾ ਪੈਣਾ, ਵੀ ਤੂੰ ਤਾਂ ਮੈਨੂੰ ਵੀ ਗੱਲ ਕਰਨ ਜੋਗੇ ਨਹੀਂ ਛੱਡਿਆ। ਫਿਰ ਕੁਲਜਿੰਦਰ ਦਾ ਬਾਪ ਆਪਣੇ ਦੂਰ ਦੀ ਰਿਸ਼ਤੇਦਾਰੀ ਵਿੱਚ ਇੱਕ ਗਰੀਬ ਪਰਿਵਾਰ ਦੇਖਦਾ, ਜਿਹੜੇ ਦੋ ਭਰਾ ਹੁੰਦੇ ਆ, ਉਹਨਾਂ ਵਿੱਚੋਂ ਇੱਕ ਮੁੰਡੇ ਨੂੰ ਉਹ ਗੱਲ ਕਰਦਾ ਕਿ ਮੈਂ ਉਹਨੂੰ ਆਪਦੇ ਘਰੇ ਰੱਖਣਾ ਚਾਹੁੰਦਾ, ਵੀ ਸਾਡਾ ਅਗਲਾ ਵਾਰਸ ਵੀ ਉਹ ਹੋਊਗਾ, ਸਭ ਕੁਛ ਹੋਊਗਾ, ਵੀ ਮੈਂ ਉਹਨੂੰ ਆਪਣੇ ਕੋਲ ਰੱਖਣਾ, ਮੈਂ ਤੁਹਾਡੇ ਪਰਿਵਾਰ ਨਾਲ ਵੀ ਖੜੂੰਗਾ, ਉਸ ਪਰਿਵਾਰ ਨਾਲ ਵਾਅਦਾ ਕਰਦਾ।
ਅੱਛਾ। ਹੂੰ।
ਉਹ ਭਾਣਜਾ ਲੱਗਦਾ ਹੁੰਦਾ ਕੁਲਜਿੰਦਰ ਦੇ ਬਾਪ ਦਾ ਉਹ ਰਿਸ਼ਤੇ ਵਿੱਚੋਂ। ਅਤੇ ਫਿਰ ਉਹਦੀ ਗੱਲ ਕੁਲਜਿੰਦਰ ਦਾ ਬਾਪ ਹਰਨੇਕ ਸਿੰਘ ਨਾਲ ਚਲਾਉਂਦਾ ਪਰਮਜੀਤ ਵਾਸਤੇ। ਅਤੇ ਤੁਸੀਂ ਇਹ ਦੇਖੋ ਕਿ ਜਦੋਂ ਕੁਲਜਿੰਦਰ ਦੀ ਮਾਂ ਨੂੰ ਇਹ ਗੱਲ ਪਤਾ ਲੱਗਦੀ ਆ ਵੀ ਇਹ ਦੂਰ ਦੀ ਰਿਸ਼ਤੇਦਾਰੀ 'ਚੋਂ ਰਿਸ਼ਤਾ ਉਹਨੂੰ ਕਰਵਾ ਕੇ ਘਰੇ ਰੱਖੂਗਾ, ਉਹਦੇ ਲਈ ਇਹ ਅਸਹਿ ਹੋ ਜਾਂਦੀ ਆ। ਉਹ ਘਰ 'ਚ ਕਲੇਸ਼ ਵੀ ਪਾਉਂਦੀ ਆ ਵੀ ਮੈਂ ਉਹਨੂੰ ਹੀ ਆਪਣੇ ਘਰ 'ਚ ਕਿਵੇਂ ਬਸਦੀ ਵੇਖ ਲਾਂ। ਇਹ ਸੰਕਟ ਦੀ ਘੜੀ ਬਣ ਜਾਂਦੀ ਹੈ ਪਰਿਵਾਰ ਲਈ ਬਈ ਹੁਣ ਕੀ ਬਣੂਗਾ। ਪਰ ਹਰਨੇਕ ਸਿੰਘ ਦੇ ਨਾਲ ਜਦੋਂ ਗੱਲਬਾਤ ਹੁੰਦੀ ਆ ਕੁਲਜਿੰਦਰ ਦੇ ਪਿਓ ਦੀ, ਉਹ ਸਾਰਾ ਕੁਛ ਸੱਚ ਦੱਸ ਦਿੰਦਾ। ਉਹ ਕਹਿੰਦਾ ਵੀ ਠੀਕ ਆ, ਆਪਾਂ ਕਰਾਂਗੇ, ਵੀ ਅਸੀਂ ਤੁਹਾਡੀ ਧਿਰ ਨਹੀਂ ਟੁੱਟਣ ਦੇਣੀ, ਠੀਕ ਆ ਮੇਰੇ ਪੁੱਤ ਦੇ ਕਸੂਰ ਸੀਗੇ, ਉਹ ਦੁਨੀਆ ਤੋਂ ਚਲਾ ਗਿਆ, ਵੀ ਮੈਨੂੰ ਘੱਟੋ ਘੱਟ ਜਿਉਣ ਲਈ ਇੱਕ ਸਹਾਰਾ ਚਾਹੀਦਾ, ਵੀ ਮੇਰੇ ਨਾਲ ਘੱਟੋ ਘੱਟ ਨਾਤਾ ਨਾ ਤੋੜਿਓ, ਵੀ ਇਹ ਧੀ ਮੇਰੀ ਧੀ ਆ, ਇਹੀ ਘਰੇ ਆਊਗੀ।
ਇਹ ਹੀ ਘਰੇ ਆਊਗੀ।
ਉਹ ਜਿਵੇਂ ਕਿਵੇਂ ਕਰਕੇ ਕੁਲਜਿੰਦਰ ਦੀ ਮਾਂ ਨੂੰ ਰਾਜੀ ਕਰ ਲੈਂਦਾ ਅਤੇ ਫੇਰ ਉਹਦੀ ਮੌਤ ਤੋਂ ਤਕਰੀਬਨ ਸਾਢੇ ਤਿੰਨ ਮਹੀਨੇ ਬਾਅਦ ਕੁਲਜਿੰਦਰ ਦੀ ਜਗ੍ਹਾ 'ਤੇ ਉਹ ਮੁੰਡਾ ਪਰਮਜੀਤ ਨੂੰ ਵਿਆਹ ਕੇ ਉਸੇ ਘਰੇ ਲੈ ਕੇ ਆਉਂਦਾ।
ਅੱਛਾ।
ਅਤੇ ਲੋਕਾਂ ਵਿੱਚ ਗੱਲਾਂ ਵੀ ਹੁੰਦੀਆਂ, ਬਹੁਤ ਕੁਛ ਹੁੰਦਾ। ਕੋਈ ਕਹਿੰਦਾ ਕਿ ਜੱਟ ਨੇ ਜ਼ਮੀਨ ਬਚਾਉਣ ਦੀ ਖਾਤਰ ਜਾਣ ਕੇ ਅੱਕ ਚੱਬਿਆ, ਕੋਈ ਕੁਛ ਕਹਿੰਦਾ, ਕੋਈ ਕੁਛ ਕਹਿੰਦਾ।
ਪਰ ਕੁਲਜਿੰਦਰ ਦੇ ਬਾਪ ਦੇ ਸਿਰ 'ਤੇ ਜਿਹੜਾ ਬੋਝ ਸੀਗਾ ਨਾ, ਉਹਨੂੰ ਲੱਗਦਾ ਸੀ ਕਿ ਹੁਣ ਮੈਂ ਸੌਖਾ ਮਰ ਜੂੰਗਾ। ਜਿਹੜਾ ਇੱਕ ਪਾਪ ਦਾ ਬੋਝ, ਇੱਕ ਪੁੱਤ ਦੇ ਝੂਠ ਦਾ ਬੋਝ ਸਿਰ 'ਤੇ ਲੈ ਕੇ ਉਹ ਜਿਉਂ ਰਿਹਾ ਸੀ, ਉਹ ਉਹਦੇ ਤੋਂ ਫਾਰਿਗ ਹੋ ਗਿਆ।
ਫਿਰ ਉਹ ਜਿਹੜੀ ਜ਼ਮੀਨ ਸੀ ਉਹਦੇ ਕੋਲੇ ਚਾਲੀ ਕਿੱਲੇ, ਉਹਦਾ ਕੀ ਬਣਿਆ?
ਕੁਲਜਿੰਦਰ ਦੀ ਸਾਰੀ ਜ਼ਮੀਨ ਉਸ ਮੁੰਡੇ ਦੇ ਹਿੱਸੇ ਆਈ। ਕੁਲਜਿੰਦਰ ਦੇ ਬਾਪ ਨੇ ਸਾਰੀ ਜ਼ਮੀਨ ਉਸ ਮੁੰਡੇ ਦੇ ਨਾਂ ਕਰਾਤੀ।
ਅੱਛਾ।
ਅਤੇ ਪਰਮਜੀਤ ਉਸ ਘਰ 'ਚ ਵਸ ਗਈ ਆ ਕੇ। ਮਨ ਉਹਦਾ ਪਰੇਸ਼ਾਨ ਤਾਂ ਰਹਿੰਦਾ ਸੀ, ਕਿਉਂਕਿ ਕੁਲਜਿੰਦਰ ਦੀ ਮਾਂ ਕਿਤੇ ਨਾ ਕਿਤੇ ਗੱਲਾਂ ਬਾਤਾਂ ਰਾਹੀਂ ਉਹਨੂੰ ਚੁੱਭਾਂ ਲਾਉਂਦੀ ਰਹਿੰਦੀ ਸੀ ਵੀ ਮੇਰਾ ਪੁੱਤ ਚਲਿਆ ਗਿਆ, ਪਰ ਤੂੰ ਫੇਰ ਵੀ ਇਸੇ ਘਰ 'ਚ ਹੀ ਆਈ, ਹੈ ਨਾ।
ਅੱਛਾ।
ਉਹਦੇ ਮਨ 'ਚ ਇੱਕ ਆਪਣੇ ਪੁੱਤ ਦੇ ਤੁਰ ਜਾਣ ਦਾ ਦੁੱਖ ਸੀ ਬਹੁਤ ਵੱਡਾ। ਪਰ ਪਰਮਜੀਤ ਸਮਝਦਾਰ ਸੀ, ਜਿਹਨੇ ਉਹ ਮਾਹੌਲ ਸਾਂਭ ਲਿਆ। ਪਰਮਜੀਤ ਦੇ ਘਰ ਆਉਣ ਦੇ ਨਾਲ ਹਾਲਾਤ ਬਦਲੇ, ਕੁਲਜਿੰਦਰ ਦੇ ਬਾਪ ਨੂੰ ਵੀ ਸਹਾਰਾ ਹੋਇਆ ਅਤੇ ਉਸ ਮੁੰਡੇ ਨੇ ਵੀ ਸਕੇ ਪੁੱਤ ਤੋਂ ਵੱਧ ਕੇ ਉਹਦਾ ਕੀਤਾ ਅਤੇ ਖੇਤੀਬਾੜੀ ਦਾ ਕੰਮ ਵੀ ਸਾਂਭਿਆ ਅਤੇ ਜਿਹੜਾ ਉਹਦਾ ਉਸ ਮੁੰਡੇ ਦਾ ਜਿਹੜਾ ਪਿਛਲਾ ਪਰਿਵਾਰ ਸੀਗਾ, ਉਹਦੇ ਨਾਲ ਵੀ ਇਸ ਪਰਿਵਾਰ ਨੇ ਰਾਬਤਾ ਰੱਖਿਆ, ਉਹਨਾਂ ਨੂੰ ਵੀ ਆਪਣੇ ਬਰਾਬਰ ਲਿਆਉਣ ਦੀ ਕੋਸ਼ਿਸ਼ ਕੀਤੀ। ਪਰਮਜੀਤ ਵੀ ਉਸ ਪਰਿਵਾਰ 'ਚ ਜਾ ਕੇ ਮਿਲ ਕੇ ਆਉਂਦੀ ਸੀ, ਦੁੱਖਾਂ ਸੁੱਖਾਂ 'ਚ ਨਾਲ ਖੜ੍ਹਦੀ ਸੀ। ਪਰ ਕੁਲਜਿੰਦਰ ਦੀ ਮਾਂ ਨੂੰ ਜਿਹੜੀਆਂ ਗੱਲਾਂ ਚੁੱਭਦੀਆਂ ਸੀ, ਉਮਰ ਦੇ ਹਿਸਾਬ ਨਾਲ ਹੌਲੀ ਹੌਲੀ ਉਹ ਢੈਲੀ ਪੈਣੀ ਸ਼ੁਰੂ ਹੋ ਗਈ।
ਉਹਨੂੰ ਅਹਿਸਾਸ ਹੋ ਗਿਆ ਸੀ ਵੀ ਮੇਰੀ ਗਲਤੀ ਸੀ, ਕੁਲਜਿੰਦਰ ਦੀ ਮਾਂ ਨੂੰ?
ਹਾਂ, ਕੁਲਜਿੰਦਰ ਦੀ ਮਾਂ ਨੇ ਪਹਿਲਾਂ ਪਹਿਲ ਤਾਂ ਦੋਨਾਂ ਜਣਿਆਂ ਨੂੰ ਬਹੁਤ ਤੰਗ ਕੀਤਾ, ਪਰ ਜਦੋਂ ਉਮਰ ਦਾ ਢਲਦਾ ਪੜਾਅ ਆ ਗਿਆ, ਉਹਨੂੰ ਆਪਣੀ ਗਲਤੀ ਦਾ ਅਹਿਸਾਸ ਹੋਇਆ, ਤਾਂ ਫੇਰ ਉਹ ਇੱਕ ਸਧਾਰਨ ਔਰਤ ਦੀ ਤਰ੍ਹਾਂ ਵਿਚਰਨ ਲੱਗੀ। ਪਰ ਪਰਮਜੀਤ ਨੇ ਕਦੇ ਵੀ ਉਹਦਾ ਮੂੰਹ ਨਹੀਂ ਸੀ ਫਟਕਾਰਿਆ, ਨਾ ਹੀ ਉਸ ਮੁੰਡੇ ਰਣਜੀਤ ਨੇ। ਦੋਨਾਂ ਜਾਣਿਆਂ ਨੇ ਉਹਨੂੰ ਆਪਣੇ ਸਕੇ ਮਾਂ-ਬਾਪ ਤੋਂ ਵੱਧ ਸਾਂਭਿਆ। ਹਾਲਾਂਕਿ ਕੁਲਜਿੰਦਰ ਦਾ ਬਾਪ ਜਿਹੜਾ ਕਿ ਸਰੀਰਕ ਪੱਖ 'ਤੇ ਤਕੜਾ ਸੀ, ਤੁਰਿਆ ਫਿਰਦਾ ਸੀ, ਪਰ ਉਹਨੇ ਉਹਨੂੰ ਵੀ ਆਰਾਮ ਲਈ ਬਿਠਾਤਾ, ਕਿਉਂਕਿ ਉਸ ਮੁੰਡੇ ਨੇ ਘਰ ਦਾ ਸਾਰਾ ਕੰਮ ਸਾਂਭ ਲਿਆ ਸੀਗਾ। ਅਤੇ ਤੁਸੀਂ ਇਹ ਦੇਖੋ ਕਿ ਇਹ ਇੱਕ ਮਿਸਾਲ ਬਣ ਗਈ ਸੀਗੀ, ਜਿਹੜਾ ਮੁੰਡਾ ਖੂਨ 'ਚੋਂ ਵੀ ਨਹੀਂ ਸੀਗਾ ਅਤੇ ਗੋਤ ਦੇ ਵਿੱਚੋਂ ਵੀ ਨਹੀਂ ਸੀ, ਪਰ ਰਿਸ਼ਤੇ ਨਾਤੇ 'ਚੋਂ ਸੀਗਾ, ਉਹਨੇ ਕੁਲਜਿੰਦਰ ਦੀ ਜਗ੍ਹਾ ਲੈ ਕੇ ਸੋਹਣਾ ਰਿਸ਼ਤਾ ਨਾਤਾ ਨਿਭਾਇਆ ਅਤੇ ਐਂਡ ਤੱਕ ਕੁਲਜਿੰਦਰ ਦੀ ਮਾਂ ਦੀ ਸੇਵਾ ਵੀ ਕੀਤੀ ਅਤੇ ਉਸ ਘਰ ਨੂੰ ਵੀ ਸੰਭਾਲਿਆ ਅਤੇ ਤਿੰਨਾਂ ਘਰਾਂ ਨੂੰ ਉਹਨਾਂ ਨੇ ਮੁੜ ਕੇ ਆਬਾਦ ਕਰ ਲਿਆ।
ਹੂੰ।
ਇੱਕ ਰਣਜੀਤ ਦਾ ਉਹ ਪਰਿਵਾਰ ਜਿੱਥੇ ਪਿੱਛੇ ਗਰੀਬੀ ਉਹਦਾ ਭਰਾ, ਅਤੇ ਇੱਧਰ ਪਰਮਜੀਤ ਦਾ ਪਰਿਵਾਰ, ਅਤੇ ਦੂਸਰੇ ਪਾਸੇ ਕੁਲਜਿੰਦਰ ਦਾ ਪਰਿਵਾਰ ਜਿੱਥੇ ਉਹਦੀ ਮਾਂ ਬਿਲਕੁਲ ਝੱਲੀ ਹੋ ਗਈ ਸੀਗੀ, ਬਿਲਕੁਲ ਅੰਤ ਦੇ ਨੇੜੇ ਸੀ, ਪਰ ਪਰਮਜੀਤ ਨੇ ਆਪਣੀ ਮਾਂ ਤੋਂ ਵੱਧ ਕੇ ਉਹਦੀ ਸੇਵਾ ਕੀਤੀ।
ਸਹੀ।
ਅਤੇ ਇਹ ਰਿਸ਼ਤਾ ਇੱਕ ਮਿਸਾਲ ਬਣ ਗਿਆ, ਜਿੱਥੇ ਸ਼ੁਰੂਆਤ ਦੇ ਵਿੱਚ ਇੱਕ ਬਰਬਾਦੀ ਹੋਈ ਅਤੇ ਉਸ ਬਰਬਾਦੀ ਤੋਂ ਬਾਅਦ ਇੱਕ ਨਵੇਂ ਰਿਸ਼ਤੇ ਨੇ ਤਿੰਨ ਘਰ ਆਬਾਦ ਕਰਤੇ। ਅਤੇ ਦੂਸਰੇ ਪਾਸੇ ਤੁਸੀਂ ਇਹ ਦੇਖੋ, ਇੱਕ ਮਾਂ ਨੇ ਪੁੱਤਰ ਮੋਹ ਦੇ ਵਿੱਚ ਇੱਕ ਘਰ ਉਜਾੜਨ ਦੀ ਕੋਸ਼ਿਸ਼ ਕੀਤੀ, ਪਰ ਪਿਓ ਦੀ ਸਿਆਣਪ ਨੇ ਉਹ ਸਾਰਾ ਕੁਛ ਮੁੜ ਕੇ ਆਬਾਦ ਕਰਤਾ।
ਹੂੰ। ਹਾਂ, ਬਹੁਤ ਸੋਹਣੀ ਕਹਾਣੀ ਹੈ।
ਹੂੰ।
ਸੋ ਤੁਹਾਨੂੰ ਇਹ ਕਹਾਣੀ ਕਿਵੇਂ ਦੀ ਲੱਗੀ, ਕਮੈਂਟ ਕਰਕੇ ਸ਼ੇਅਰ ਕਰਕੇ ਜ਼ਰੂਰ ਦੱਸਿਓ ਅਤੇ ਜਾਂਦੇ ਜਾਂਦੇ ਆਪਣਾ ਸੁਝਾਅ ਜ਼ਰੂਰ ਦੇ ਕੇ ਜਾਇਓ। ਜੇ ਤੁਹਾਡੀ ਵੀ ਕੋਈ ਐਸੀ ਕਹਾਣੀ ਜਿਹੜੀ ਸਾਡੇ ਨਾਲ ਸਾਂਝੀ ਕਰਨਾ ਚਾਹੁੰਦੇ ਹੋ, ਥੱਲੇ ਇੱਕ ਇੰਸਟਾਗ੍ਰਾਮ I D the link ਆ, ਉੱਤੇ ਮੈਸੇਜ ਕਰਕੇ ਸਾਡੇ ਨਾਲ ਰਾਬਤਾ ਕਾਇਮ ਕਰ ਸਕਦੇ ਹੋ ਅਤੇ ਹਰ ਸ਼ੁੱਕਰਵਾਰ ਸਵੇਰੇ ਸਾਢੇ ਦਸ ਵਜੇ YouTube Kaint Punjabi channel 'ਤੇ ਇਹ ਕਹਾਣੀਆਂ ਤੁਸੀਂ ਸੁਣ ਸਕਦੇ ਹੋ।